ਆਪਣਾ ਜਿੰਨਾ ਵਾਹ ਲੱਗਦਾ ਬੰਦਾ ਲਾਉਂਦਾ, ਫਿਰ ਜਦੋਂ ਸਾਰੀ ਟੀਮ ਅੱਛੀ ਮਿਲ ਜਾਂਦੀ ਹੈ ਔਰ ਸਾਰਿਆਂ ਨੇ ਆਪਣਾ ਕੰਮ ਬਹੁਤ ਬਖੂਬੀ ਨਿਭਾਇਆ ਹੈ। ਪੰਜਾਬ ਦੇ ਵਿੱਚ ਜਿੱਥੇ ਹਰ ਬੰਦਾ ਹੀ ਪੰਚ ਮਾਰ ਸਕਦਾ, ਸੋ ਇੰਨਾ ਇੰਨਾ ਸੌਖਾ ਨਹੀਂ ਹੈ ਹਸਾਉਣਾ, ਤਾਂ ਇਹ ਵੱਡੀ ਜ਼ਿੰਮੇਵਾਰੀ ਆ।
saunkan saunkne release ਹੋ ਚੁੱਕੀ ਹੈ ਤੇ ਫਿਲਮ ਦੇ ਰਾਈਟਰ amberdeep singh ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਅੰਬਰ ਜੀ, ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਅਨਮਿਊਟ ਤੇ।
Thank you so much ਜੀ, thank you so much, ਸਤਿ ਸ਼੍ਰੀ ਅਕਾਲ ਜੀ।
ਤੇ ਇਸ ਮੂਵੀ ਦੀ ਸਭ ਤੋਂ ਜ਼ਿਆਦਾ ਪਸੰਦ ਕੀਤੇ ਜਾ ਰਹੇ ਹੈ ਡਾਇਲੋਗਸ, ਤੇ ਪਿਛਲੀ ਮੂਵੀ ਦੇ ਨਾਲ ਬਿਹਤਰ ਵੀ ਸਾਨੂੰ ਕੁਝ ਜਿਹੜੇ ਦਰਸ਼ਕ ਹੈ ਉਹ ਕਹਿੰਦੇ ਹੋਏ ਨਜ਼ਰ ਆਏ। ਅ, ਜੋ ਤੁਸੀਂ ਲਿਖਿਆ ਤੇ ਜੋ ਸਕਰੀਨ ਤੇ ਨਜ਼ਰ ਆਇਆ, ਅ, ਕਿਵੇਂ ਦਾ ਲੱਗਿਆ ਤੁਹਾਨੂੰ?
ਵਧੀਆ ਹੀ ਲੱਗਦਾ ਜੀ ਜਦੋਂ ਦੇਖੋ, ਔਰ ਬਹੁਤ ਵੱਡਾ ਬੋਝ ਹੁੰਦਾ ਜੀ ਇਹ, ਸੌਰੀ ਬੋਝ ਕਹਿ ਲਓ ਜਾਂ ਬੋਝ ਨਹੀਂ, ਬਹੁਤ ਵੱਡਾ ਭਾਰ ਹੁੰਦਾ ਕਿ ਤੁਹਾਡੇ ਮੋਢਿਆਂ ਤੇ ਵੀ ਜੋ ਐਕਸਪੈਕਟੇਸ਼ਨਸ ਦਾ ਹਨਾ, ਤਾਂ ਉਹਦੇ ਤੇ ਖਰਾ ਉਤਰਨ ਦੀ ਕੋਸ਼ਿਸ਼ ਬੰਦਾ ਕਰ ਸਕਦਾ, ਆਪਣਾ ਜਿੰਨਾ ਵਾਹ ਲੱਗਦਾ ਬੰਦਾ ਲਾਉਂਦਾ, ਫਿਰ ਜਦੋਂ ਸਾਰੀ ਟੀਮ ਅੱਛੀ ਮਿਲ ਜਾਂਦੀ ਹੈ ਔਰ ਸਾਰਿਆਂ ਨੇ ਆਪਣਾ ਕੰਮ ਬਹੁਤ ਬਖੂਬੀ ਨਿਭਾਇਆ। ਮੈਂ ਕੋਈ ਬਹੁਤੇ ਉਹ ਪੰਚ ਵਾਲਾ ਉੱਦਾਂ ਨਹੀਂ ਲਿਖਦਾ ਹੁੰਦਾ, ਮੈਂ ਜ਼ਿਆਦਾ ਡਾਇਲੋਗ ਜਿਹੜੇ ਆ ਉਹ ਪਰਫੋਰਮੈਂਸ ਵਾਲੇ ਲਿਖਦਾ ਹੁੰਦਾ, ਔਰ ਉਹ ਜਿਹੜੇ ਡਾਇਲੋਗ ਹੈ ਉਹ ਜਦ ਤੱਕ ਪਰਫੋਰਮੈਂਸ ਨਹੀਂ ਉਸ ਲੈਵਲ ਦੀ ਆਊਗੀ, ਉਹ ਡਾਇਲੋਗ ਵਰਕ ਨਹੀਂ ਕਰਦੇ। ਤਾਂ ਉਹ ਸਾਰੇ ਆਰਟਿਸਟਾਂ ਨੇ, ਚਾਹੇ ਸਰਗੁਣ ਹੈ, ਨਿਮਰਤ ਹੈ, ਰਿਸ਼ੀ ਮੈਮ ਹੈ, ਐਮੀ ਹੈ, ਔਰ ਬਾਕੀ ਐਮ ਕਰਮਜੀਤ ਭਾਜੀ, ਬੀ ਐਨ ਭਾਜੀ, ਸਾਰੇ ਆਰਟਿਸਟਾਂ ਨੇ ਉਹ ਬਾ ਕਮਾਲ ਮੈਂ ਕਹਿੰਦਾ ਜੀ ਡਿਲੀਵਰ ਕੀਤੇ ਹੈ। ਤੇ ਉਹ ਜਦੋਂ ਡਿਲੀਵਰ ਹੁੰਦੇ ਆ ਨਾ, ਤੇ ਉਦੋਂ ਦਰਸ਼ਕ ਜਿਹੜਾ ਨਾ ਉਹਦਾ ਜਿਹੜਾ ਜਿਹੜਾ ਅੰਦਰ ਇੱਕ ਰਿਐਕਸ਼ਨ ਹੁੰਦਾ ਨਾ, ਸੀਟ ਤੋਂ ਉੱਠ ਕੇ ਵੱਜਦਾ, ਉਹ ਡਿਲੀਵਰੀ ਦੀ ਵਜ੍ਹਾ ਨਾਲ ਹੁੰਦਾ।
ਅੰਦਰ ਤੁਸੀਂ ਵੇਖਿਆ ਹੋਣਾ ਕਿ ਪੂਰੀ ਮੂਵੀ ਵਿੱਚ ਥੋੜ੍ਹੀ ਥੋੜ੍ਹੀ ਦੇਰ ਬਾਅਦ ਸਾਰੇ ਦਰਸ਼ਕ ਹੱਸ ਰਹੇ ਸੀ, ਹਰ ਇੱਕ ਜਿਹੜਾ ਡਾਇਲੋਗ ਸੀ, ਖਾਸ ਤੌਰ ਤੇ ਜਦੋਂ nimrat khaira ਜਾਂ ਫਿਰ ਜੋ sargun mehta ਨੇ ਦੂਜਾ ਰੋਲ ਪਲੇ ਕੀਤਾ ਹੈ ਇਟਲੀ ਤੋਂ ਆਏ ਹੋਏ ਇਟਾਲੀਅਨ ਡਾਇਲੋਗਸ, ਤਾਂ ਉਸ ਸਮੇਂ ਕਿਵੇਂ ਦਾ ਲੱਗਿਆ ਤੁਹਾਨੂੰ?
ਦੇਖੋ ਜੀ, ਅਸੀਂ ਕਾਮੇਡੀ ਫਿਲਮ ਬਣਾਈ ਹੈ ਔਰ ਹੱਸਣ ਲਈ ਬਣਾਈ ਹੈ, ਔਰ ਜੋ ਮਾਹੌਲ ਚੱਲੀ ਜਾਂਦਾ ਹੈ, ਔਰ ਡੈਫੀਨੇਟਲੀ ਜਿਹੜਾ ਹੱਸਣਾ ਹਸਾਉਣਾ ਇਹ ਐਡਾ ਸੌਖਾ ਕੰਮ ਨਹੀਂ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਜਿੱਥੇ ਹਰ ਬੰਦਾ ਹੀ ਪੰਚ ਮਾਰ ਸਕਦਾ, ਸੋ ਇੰਨਾ ਇੰਨਾ ਸੌਖਾ ਨਹੀਂ ਹੈ ਹਸਾਉਣਾ, ਤਾਂ ਇਹ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਹਾਸੇ ਨੂੰ ਕਈ ਵਾਰੀ ਬਹੁਤ ਲਾਈਟ ਲੈ ਲਿਆ ਜਾਂਦਾ ਕਿ ਕੁਝ ਵੀ ਕਰੋਗੇ ਤਾਂ ਹੱਸ ਪਏਗਾ ਕੋਈ, ਇੱਦਾਂ ਲੋਕ ਨਹੀਂ ਹੱਸਦੇ। ਬਹੁਤ ਜ਼ਿਹਨੀ ਤੌਰ 'ਤੇ ਲੋਕ ਸਾਡੇ ਬਹੁਤ ਰਿਚ ਨੇ ਕਾਮੇਡੀ ਦੇ ਮਾਮਲੇ ਦੇ ਵਿੱਚ, ਤਾਂ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਆ। ਤਾਂ ਉਹ ਇਹ ਹੈ ਵੀ ਉਹ ਪਰ ਸਾਰੀ ਟੀਮ ਜਦੋਂ ਅੱਛੀ ਮਿਲ ਜਾਂਦੀ ਹੈ, ਚਾਹੇ ਸਮੀਪ ਭਾਜੀ ਨੇ, ਬਾਕੀ ਸਾਰੇ ਸਾਡੇ ਆਰਟਿਸਟ ਜਿਹੜੇ ਆ, ਸਾਰਿਆਂ ਨੇ ਮਿਲ ਕੇ ਜਦੋਂ ਮਿਹਨਤ ਕੀਤੀ ਹੈ, ਤਾਂ ਜਦੋਂ ਦਰਸ਼ਕ ਸਿਨੇਮੇ 'ਚ ਹੱਸਦੇ ਆ ਤਾਂ ਉਸ ਉਹੀ ਵੀ ਲੱਗਦਾ ਕਿ ਸਾਡੀ ਮਿਹਨਤ ਜਿਹੜੀ ਹੈ ਉਹ ਸਾਕਾਰ ਹੋਈ।
ਪਹਿਲਾਂ ਹੁੰਦਾ ਸੀ ਅਜਿਹਾ ਕਿ ਜਦੋਂ ਕਿਸੇ ਦੇ ਬੱਚਾ ਨਹੀਂ ਹੋ ਰਿਹਾ ਤਾਂ ਦੂਜਾ ਵਿਆਹ ਹੁੰਦਾ ਸੀ, ਤਾਂ ਹੁਣ ਇਸ ਫਿਲਮ ਵਿੱਚ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਇੱਕ ਤਾਂ ਉਹ ਟ੍ਰੈਡੀਸ਼ਨਲ ਅੰਦਾਜ਼ ਪਹਿਲੇ ਵਾਲਾ ਤੇ ਨਾਲ ਹੀ ਕਾਮੇਡੀਅਨ ਵੇ ਦੇ ਵਿੱਚ ਜਿਵੇਂ ਵਿਖਾਇਆ ਗਿਆ, ਤਾਂ ਉਹ ਦਰਸ਼ਕ ਪਸੰਦ ਕਰ ਰਹੇ ਨੇ। ਜਿਵੇਂ ਮੈਂ ਜੋ ਬਾਹਰ ਆ ਰਹੇ ਸੀ ਦਰਸ਼ਕ, ਉਹਨਾਂ ਨਾਲ ਗੱਲ ਕਰ ਰਹੀ ਸੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਤੁਸੀਂ ਕੁਝ ਇਸ ਮੂਵੀ ਨੂੰ ਲੈ ਕੇ ਨਵਾਂ ਆਉਣ ਵਾਲੇ ਹੋ, ਸੌਂਕਣ ਤਿੰਨ, ਸੌਂਕਣ ਚਾਰ ਕੇ ਜਿਹਾ
ਜੀ ਜੀ ਉਹ ਤਾਂ ਹੁਣ ਡਿਪੈਂਡ ਕਰੂਗਾ ਜੀ ਕੱਲ੍ਹ ਨੂੰ, ਬਟ ਡੈਫੀਨੇਟਲੀ ਸਾਡੇ ਸਮਾਜ ਦੇ ਵਿੱਚ ਇਹ ਰਿਹਾ ਹੈ ਕਿ ਬੱਚੇ ਨਹੀਂ ਹੁੰਦੇ ਸਨ ਤਾਂ ਵਿਆਹ ਹੁੰਦੇ ਸੀਗੇ। ਸੋ ਇਸੇ ਲਈ ਇਹਦਾ ਟਾਈਮ ਪੀਰੀਅਡ ਜਿਹੜਾ ਫਿਲਮ ਦਾ ਉਹ ਪਹਿਲਾਂ ਨਾਈਨਟੀਜ਼ ਰੱਖਿਆ ਗਿਆ ਸੀ, ਉਹ ਨੱਬੇ ਅਸੀਂ ਪਚਾਨਵੇਂ ਛੇ ਸੱਤ ਦੇ ਇਰਦ ਗਿਰਦ ਰੱਖਿਆ। ਤਾਂ ਉਹ ਉਹ ਬੇਸਿਕਲੀ ਤੁਸੀਂ ਜਿਹੜੀ ਜਿਹੜਾ ਤੁਹਾਡਾ ਡਰਾਮਾ ਆ ਉਹ ਤੁਸੀਂ ਸੁਸਾਇਟੀ 'ਚੋਂ ਹੀ ਚੁੱਕਦੇ ਆ, ਬਟ ਉਹ ਤੁਹਾਡੇ ਤੇ ਵੀ ਤੁਸੀਂ ਉਹਦਾ ਟਰੀਟਮੈਂਟ ਕੀ ਕਰਦੇ ਹੋ, ਤੁਸੀਂ ਸੀਰੀਅਸ ਸਿਨੇਮੇ ਸੀਰੀਅਸ ਜਨਰ ਦਾ ਬਣਾਉਣਾ ਚਾਹੁੰਦੇ ਹੋ ਜਾਂ ਉਹਨੂੰ ਉਹਨੂੰ ਤੁਸੀਂ ਸਟਾਇਰ ਔਰ ਕਾਮੇਡੀ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ। ਸੋ ਸਾਨੂੰ ਲੱਗਦਾ ਹੁੰਦਾ ਕਿ ਜੀ ਸਟਾਇਰ ਔਰ ਕਾਮੇਡੀ ਨਾਲ ਗੱਲ ਵੀ ਹੋ ਜਾਂਦੀ ਹੈ ਤੇ ਲਾਈਟ ਵੇ ਨਾਲ ਹੋ ਜਾਂਦੀ ਹੈ ਤੇ ਵੇਖਣ ਵਾਲੇ ਨੂੰ ਵੀ ਸਵਾਦ ਪੂਰਾ ਹੁੰਦਾ ਹੈ। ਔਰ ਜ਼ਰੂਰੀ ਨਹੀਂ ਹੁੰਦਾ ਕਿ ਮੈਸੇਜ ਹੀ ਹੋਵੇ, ਸਵਾਦ। ਮੈਨੂੰ ਲੱਗਦਾ ਜੀ ਸਿਨੇਮੇ ਦੀ ਨਾ ਪਰਿਭਾਸ਼ਾ ਬੜੀ ਉਹ ਹੈ, ਗੱਲ ਚੰਗੀ ਹੋਣੀ ਚਾਹੀਦੀ ਹੈ ਪਰ ਹੋਣੀ ਉਹ ਐਂਟਰਟੇਨਮੈਂਟ ਦੇ ਹੀ ਤਰੀਕੇ ਨਾਲ ਚਾਹੀਦੀ ਹੈ।
ਸੌਂਕਣ ਸੀਰੀਜ਼ ਕੀ ਕਾਮੇਡੀ ਲੈਵਲ ਨੂੰ, ਖਾਸ ਤੌਰ ਤੇ ਬਾਲੀਵੁੱਡ ਦੇ ਕਾਮੇਡੀ ਲੈਵਲ ਨੂੰ ਉੱਪਰ ਲੈ ਕੇ ਜਾਏਗੀ ਆਉਣ ਵਾਲੇ ਸਮੇਂ?
ਬਿਲਕੁਲ ਜੀ, ਇਹ ਤੇ ਦਰਸ਼ਕ ਦੱਸਣਗੇ ਜੀ, ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ, ਇਹ ਸਾਡੇ ਹੱਥ 'ਚ ਨਹੀਂ ਹੈਗਾ। ਇਹ ਤੇ ਜਦੋਂ ਅੱਜ ਜਿਵੇਂ ਮੈਂ ਰਿਸਪੌਂਸ ਵੇਖਿਆ ਔਰ ਮੈਂ ਜਿੱਦਾਂ ਜਿਹੜਾ ਹਰ ਬੰਦੇ ਦੇ ਅੰਦਰ ਹੀ ਇੱਕ ਬੱਚਾ ਹੁੰਦਾ, ਸੋ ਮੈਂ ਉਹ ਜਦੋਂ ਫਿਲਮ ਵੇਖਦਾ ਪਿਆ ਸਾਂ ਤਾਂ ਮੈਨੂੰ ਲੱਗ ਰਿਹਾ ਸੀਗਾ ਕਿ ਜਿੱਦਾਂ ਬੜੇ ਚਿਰਾਂ ਬਾਅਦ ਕੋਈ ਇੰਨੀ ਭਰੀ ਹੋਈ ਫਿਲਮ ਆਈ ਹੈ।
ਜੀ, ਤੁਸੀਂ ਆਖਿਰ ਵਿੱਚ ਕੀ ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ, ਕਿਉਂ ਉਹ ਸੌਂਕਣ ਦੋ ਵੇਖਣ?
ਵਨ ਵੇਖੀਏ ਔਰ ਜਿਹੜੇ ਕਿਰਦਾਰਾਂ ਨਾਲ ਤੁਹਾਨੂੰ ਇਸ਼ਕ ਹੋਇਆ, ਜਿਹੜੇ ਕਿਰਦਾਰਾਂ ਨੇ ਤੁਹਾਨੂੰ ਹਸਾਇਆ, ਚਾਹੇ ਸੀਬੋ ਹੈ, ਚਾਹੇ ਕਿਰਨਾ ਹੈ, ਚਾਹੇ ਰਿਸ਼ੀ ਮੈਮ ਦਾ ਕਿਰਦਾਰ ਹੈ ਬੇਬੇ ਦਾ, ਚਾਹੇ ਨਿਰਮਲ ਯਾਨੀ ਐਮੀ, ਇਸ ਵਾਰੀ ਮੈਨੂੰ ਲੱਗਦਾ ਉਸ ਤੋਂ ਕਈ ਗੁਣਾ ਵੱਧ ਤੁਹਾਨੂੰ ਐਂਟਰਟੇਨ ਕਰਨਗੇ ਉਹ ਕਿਰਦਾਰ।
ਬਹੁਤ ਸ਼ੁਕਰੀਆ ਅੰਬਰ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਸਨ ਫਿਲਮ ਦੇ ਰਾਈਟਰ amberdeep singh, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਜੋ ਰਿਸਪੌਂਸ ਮਿਲ ਰਿਹਾ ਉਹਨਾਂ ਨੂੰ ਕਿਵੇਂ ਦਾ ਲੱਗਿਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਹੋ ਸਕਦਾ ਹੈ saunkan saunkne ਦੀ ਸੀਰੀਜ਼ ਵੀ ਤੁਹਾਨੂੰ ਵੇਖਣ ਨੂੰ ਮਿਲ ਸਕਦੀ ਹੈ, ਜਿਵੇਂ ਜਿਵੇਂ ਦਰਸ਼ਕਾਂ ਦਾ ਪਿਆਰ ਮਿਲੇਗਾ।